ਖਰੜ ਦੀ ਨਿੱਝਰ ਰੋਡ ਉੱਪਰ ਸ਼ਿਵਾਲਿਕ ਇਨਕਲੇਵ ਦੇ ਨੇੜੇ ਅਤੇ ਛੱਜੂ ਮਾਜਰਾ ਚੌਕ ਕੋਲ ਮੀਂਹ ਦੇ ਪਾਣੀ ਦੀ ਨਿਕਾਸੀ ਸਹੀ ਨਾ ਹੋਣ ਕਾਰਨ ਅਕਸਰ ਗੋਡੇ ਗੋਡੇ ਪਾਣੀ ਖੜ੍ਹ ਜਾਂਦਾ ਹੈ, ਜਿਸ ਵਿੱਚ ਸੀਵਰੇਜ ਦਾ ਪਾਣੀ ਵੀ ਮਿਲਿਆ ਹੁੰਦਾ ਹੈ। ਪ੍ਰਸ਼ਾਸਨ ਦੇ ਮਾਮਲਾ ਧਿਆਨ ਵਿੱਚ ਹੋਣ ਦੇ ਬਾਵਜੂਦ ਇਸ ਮਸਲੇ ਦਾ ਪੱਕਾ ਪ੍ਰਬੰਧ ਨਹੀਂ ਕੀਤਾ ਜਾਂਦਾ, ਜਿਸ ਕਾਰਨ ਪਰੇਸ਼ਾਨ ਹੋ ਕੇ ਲੋਕਾਂ ਨੇ ਛੱਜੂ ਮਾਜਰਾ ਚੌਕ ਉੱਤੇ ਇਕੱਠੇ ਹੋ ਕੇ ਆ ਕੇ ਧਰਨਾ ਦਿੱਤਾ ਅਤੇ ਲੋਕਾਂ ਨੂੰ ਵਿਸ਼ਵਾਸ ਪਹੁੰਚੇ ਪਾਣੀ ਦੇ ਨੇ ਵਿਸ਼ਵਾਸ ਦਿਵਾਇਆ ਕਿ ਇਸ ਮਸਲੇ ਦਾ ਪੱਕਾ ਪ੍ਰਬੰਧ ਕੀਤਾ ਜਾਵੇਗਾ।
ਪ੍ਰਸ਼ਾਸਨਿਕ ਅਧਿਕਾਰੀਆਂ ਨੇ ਇਸ ਮੌਕੇ ਅਧਿਕਾਰੀਆਂ
ਤੁਸੀਂ ਦੇਖੋ ਮੌਕੇ ਦੀਆਂ ਤਸਵੀਰਾਂ।
ਗੱਲ ਨਹੀਂ ਹੈ, ਬੁਲਾਏ ਤੇ ਆਏ ਆ ਜੀ, ਬਹੁਤ ਸਾਲ ਵੀ ਆਏ ਜੀ, ਦੋ ਸਾਲ ਹੋ ਗਏ ਸਰ, ਬਹੁਤ ਰਿਕੁਐਸਟਾਂ ਕਰ ਲਈਆਂ। ਸੱਤ ਸਾਲ ਹੋ ਗਏ ਪਿੰਡ ਕਮੇਟੀ ਚ ਆਏ ਨੂੰ, ਛੱਬੀ ਸਾਲ ਹੋ ਗਏ, ਛੱਬੀ ਸਾਲ ਹੋ ਗਏ ਕਮੇਟੀ ਚ ਪਿੰਡ ਆਏ ਨੂੰ। ਕੀ ਗੱਲ ਹੈ, ਸਾਰਾ ਧੰਨਵਾਦ ਹੈ ਐਮਪੀ ਨੂੰ ਇੰਨੀਆਂ ਬੇਨਤੀਆਂ। ਹਾਂ ਯਾਰ, ਅੱਜ ਰਿਪਰੈਜ਼ੈਂਟ ਕਰਦੇ ਨਹੀਂ ਆ ਵੀਰੇ, ਵੀਰੇ ਬਾਅਦ ਨੂੰ ਅੰਦਰ ਲੈ ਕੇ ਆਓ। ਮੇਰਾ ਕਾਹਦੇ ਨਹੀਂ ਆ ਰਹੇ ਅਨਮੋਲ ਗਗਨ ਮੈਡਮ, ਕਾਹਦੇ ਨਹੀਂ ਆ ਰਹੀ? ਸਰ ਜੀ, ਤੁਸੀਂ ਇੱਧਰ ਆਓ, ਤੁਸੀਂ ਇੱਧਰ ਆਓ, ਤੁਸੀਂ ਇੱਕ ਵਾਰ ਆਓ। ਪਿੱਛੇ ਆਓ, ਪਿੱਛੇ ਆਓ।
अरे बीच में आके बात करो, पैर में थोड़ा गंदा पानी तो लगाओ सर। देख रहे देख रहे तो पता नहीं लगता, वहां पे जाके पता लगेगा।
ਸਾਰੇ ਮੁੱਦੇ ਇਕੱਠੇ ਸ਼ੁਰੂ ਹੋਣਗੇ, ਹੱਲ ਹੋਏ ਦੇ ਬਾਅਦ ਜੋ ਹੋਣਾ। ਆਪਾਂ ਜਾਂ ਟਰੈਕਟਰ 'ਤੇ ਬਹਿ ਜਾਓ, ਜਾਂ ਟਰੈਕਟਰ 'ਤੇ ਬਹਿ ਜਾਓ ਜਾਂ ਗੱਡੀ 'ਤੇ ਬਹਿ ਜਾਓ।
ਉਹ ਸਾਰੇ ਕਹਿ ਰਹੇ ਉਧਰ ਲੈ ਕੇ ਆਓ।
ਮੈਂ ਟਰੈਕਟਰ 'ਤੇ ਬਹਿ ਜਾਓ, ਵਧੀਆ ਦੀ ਹੋਈ। ਆ ਜਾਓ ਟਰੈਕਟਰ 'ਤੇ ਆ ਜਾਓ ਬਈ, ਟਰੈਕਟਰ ਲਿਆ।
बढ़िया कपड़ा पा के आ गए खड़े खड़े।
ਉੱਧਰ ਤਾਂ ਸ਼ੁਰੂ ਹੋਊਗਾ, ਪਹਿਲਾਂ ਸਾਰਾ ਕੁਝ ਦਿਖਾਏ।
हाँ दिखाना, और तुड़ के जाएंगे, पैदल जाएंगे, कितने गाड़ी से नहीं जाना।
ਨਹੀਂ ਬਿਲਕੁਲ ਸਹੀ ਹੈ।
ਈਓ ਸਾਹਿਬ ਨਾਲ ਦੇ ਸੀਵਰੇਜ ਵਾਲੇ ਵੀ ਆਏ ਹੋਏ ਆ। ਜਿਹੜਾ ਇੱਥੇ ਪਾਈਪਾਂ ਦਾ ਕੰਮ ਉਹ ਅਸੀਂ ਅੱਜ ਸ਼ੁਰੂ ਕਰ ਰਹੇ ਹਾਂ, ਜਿਹੜਾ ਇੱਥੇ ਪਾਈਪਾਂ ਦਾ। ਉਸ ਤੋਂ ਬਾਅਦ ਇਹ ਸਰਵੇ ਕਰਕੇ ਪਲਾਨਿੰਗ ਕਰ ਲੈਂਦੇ ਆ ਸਾਰੀ, ਕਿਉਂਕਿ ਇਹਦੇ 'ਚ ਦੇਖੋ ਕਮੇਟੀ 'ਚ ਪਾਸ ਹੋਣਾ, ਉਹਦਾ ਟੈਂਡਰ ਲੱਗਣਾ, ਉਹਨੂੰ ਟਾਈਮ ਲੱਗਦਾ। ਔਰ ਤੁਸੀਂ, ਮੈਂ ਬੇਨਤੀ ਕਰੂੰਗਾ, ਚਾਹੇ ਤੁਸੀਂ ਦਸ ਬੰਦੇ ਦੀ ਆਪਣੀ ਕਮੇਟੀ ਬਣਾ ਲਓ, ਆਪਾਂ ਚਾਹੇ ਇੱਥੇ ਮਿਲਿਆ ਕਰਾਂਗੇ, ਚਾਹੇ ਤੁਸੀਂ ਸਾਡੇ ਦਫ਼ਤਰ ਆ ਜਾਓ, ਫਿਰ ਆਪਾਂ ਜਾ ਸਕਦੇ ਹਾਂ। ਕੋਈ ਗੱਲ ਕੋਈ ਉਹ ਉਹ ਤੁਸੀਂ
ਸਰ, ਬੇਨਤੀ ਹੈ। ਨਹੀਂ ਸਰ, ਬੇ- ਸਰ ਬੇਨਤੀ ਹੈ, ਜਿੰਨੀਆਂ ਵੀ ਇੱਥੇ ਸੁਸਾਇਟੀਆਂ ਬਣੀਆਂ, ਕਿਸੇ ਦਾ ਵੀ ਐਸਟੀਪੀ ਨਹੀਂ ਬਣਿਆ ਹੋਇਆ। ਸਾਰਾ ਆਪਦਾ ਸੀਵਰ ਦਾ ਪਾਣੀ ਸੜਕਾਂ ਤੇ ਸੁੱਟਦੇ ਆ। ਤੇ ਪਹਿਲਾਂ ਤਾਂ ਉਹਨਾਂ ਦੇ ਪਹਿਲਾਂ ਉਹਨਾਂ ਦੀ ਸਾਰੀ ਇਨਸਪੈਕਸ਼ਨ ਕਰਾਓ।
ਅਸੀਂ ਪੋਲਿਊਸ਼ਨ ਬੋਰਡ ਵਾਲਿਆਂ ਨੂੰ ਹਦਾਇਤ ਕਰਤੀ ਹੈ, ਜਿੰਨੀਆਂ ਸੁਸਾਇਟੀਆਂ ਬਣੀਆਂ ਜਿਹਦੇ ਐਸਟੀਪੀ ਨਹੀਂ ਲੱਗੇ, ਤੁਸੀਂ ਵੀ ਸੁਸਾਇਟੀਆਂ ਵਾਲੇ ਆਪੋ ਆਪਣੀ ਦੇਖੋ, ਤੁਸੀਂ ਪੈਸੇ ਭਰ ਕੇ ਮਕਾਨ ਖਰੀਦੇ ਆ, ਸੁਸਾਇਟੀ ਵਾਲਿਆਂ ਨੇ ਐਸਟੀਪੀ ਤੁਹਾਨੂੰ ਲਾ ਕੇ ਦੇਣਾ।
ਸਰ, ਉਹ ਖਰੜ
ਤੁਸੀਂ ਵੀ ਆਪਣੇ ਲੈਵਲ ਤੇ ਜਿਹੜੀ ਤੁਹਾਡੀ ਆਰ ਡਬਲਯੂ ਬਣੀ ਹੈ, ਆਪੋ ਆਪਣੀ ਸੁਸਾਇਟੀਆਂ ਦੇ ਵਿੱਚ ਤੁਸੀਂ ਉਹਨਾਂ ਨੂੰ ਐਸਟੀਪੀ ਲਾਉਣ ਬਾਰੇ ਕਹੋ।
ਸਰ ਖਰੜ
ਅਸੀਂ ਵੀ ਆਪਦੇ ਵੱਲੋਂ ਕਾਰਵਾਈ ਕਰ ਰਹੇ ਹਾਂ, ਨੋਟਿਸ ਕੱਢ ਦਿੱਤੇ ਸਾਰਿਆਂ ਨੂੰ, ਇਹਨਾਂ ਤੇ ਵੱਡਾ ਜੁਰਮਾਨਾ ਵੀ ਪਾਵਾਂਗੇ।
ਸਰ, ਖਰੜ ਐਮਸੀ ਨੇ ਨਕਸ਼ੇ ਪਾਸ ਕੀਤੇ ਨੇ, ਉਹਨਾਂ ਦੇ ਸਾਰਿਆਂ ਦੇ ਅੰਦਰ ਪ੍ਰੋਵੀਜ਼ਨ ਹੈ।
ਜਿਹੜਾ ਕਾਗਜ਼ ਹੈ ਉਹ ਵੀ ਸਫਾਈ ਕਰਾ ਦਿੰਦੇ ਆ, ਸਫਾਈ ਕਰਾ ਦਿੰਦੇ ਆ। ਤੁਹਾਡਾ ਪਾਈਪਾਂ ਦਾ ਕੰਮ ਵੀ ਅੱਜ ਕਰਨਾ, ਉਹਦਾ ਸਫਾਈ ਵਾਲਾ ਵੀ ਕਰਾ ਦਿੰਦੇ ਆ ਤਾਂ ਕਿ ਜਿਹੜੀ ਤੁਹਾਨੂੰ ਸਾਹ ਲੈਣ ਦੀ ਸਮੱਸਿਆ ਨਾ ਆਵੇ।
ਆ ਪਾਣੀ ਕਢਾਉਣਾ ਨਹੀਂ ਹੈ, ਟੈਂਕਰ ਦੁਬਾਰਾ ਆ ਗਏ।
ਨਹੀਂ ਨਹੀਂ, ਉਹ
ਸੋ ਇਹ ਤਾਂ ਸੀ ਮਾਹੌਲ ਛੱਜੂ ਮਾਜਰਾ ਚੌਕ ਉੱਤੇ ਲੱਗੇ ਧਰਨੇ ਦਾ। ਹੁਣ ਵੇਖਦੇ ਹਾਂ ਕਿ ਖਰੜ ਐਮਸੀ ਵਾਲੇ ਜਾਂ ਫਿਰ ਮੋਹਾਲੀ ਜ਼ਿਲ੍ਹਾ ਪ੍ਰਸ਼ਾਸਨ ਵਰਖਾ ਦੇ ਇਸ ਪਾਣੀ ਦਾ ਕਦੋਂ ਹੱਲ ਕਰੇਗਾ। ਖਰੜ ਤੋਂ ਦਰਸ਼ਨ ਸਿੰਘ ਖੋਖਰ ਦੀ ਰਿਪੋਰਟ।
ਗੱਲ ਨਹੀਂ ਹੈ, ਬੁਲਾਏ ਤੇ ਆਏ ਆ ਜੀ, ਬਹੁਤ ਸਾਲ ਵੀ ਆਏ ਜੀ, ਦੋ ਸਾਲ ਹੋ ਗਏ ਸਰ, ਬਹੁਤ ਰਿਕੁਐਸਟਾਂ ਕਰ ਲਈਆਂ। ਸੱਤ ਸਾਲ ਹੋ ਗਏ ਪਿੰਡ ਕਮੇਟੀ ਚ ਆਏ ਨੂੰ, ਛੱਬੀ ਸਾਲ ਹੋ ਗਏ, ਛੱਬੀ ਸਾਲ ਹੋ ਗਏ ਕਮੇਟੀ ਚ ਪਿੰਡ ਆਏ ਨੂੰ। ਕੀ ਗੱਲ ਹੈ, ਸਾਰਾ ਧੰਨਵਾਦ ਹੈ ਐਮਪੀ ਨੂੰ ਇੰਨੀਆਂ ਬੇਨਤੀਆਂ। ਹਾਂ ਯਾਰ, ਅੱਜ ਰਿਪਰੈਜ਼ੈਂਟ ਕਰਦੇ
ਆ ਵੀਰੇ ਵੀਰੇ ਬਾਜ ਨੂੰ ਅੰਦਰ ਲੈ ਕੇ ਆਓ ਮੇਰਾ।
ਕਾਹਦੇ ਨਹੀਂ ਆ ਰਹੇ ਅਨਮੋਲ ਗਗਨ ਮੈਡਮ, ਕਾਹਦੇ ਨਹੀਂ ਆ ਰਹੇ?
ਸਰ ਜੀ, ਤੁਸੀਂ ਇੱਧਰ ਆਓ, ਤੁਸੀਂ ਇੱਧਰ ਆਓ, ਤੁਸੀਂ ਇੱਕ ਵਾਰ ਆਓ। ਪਿੱਛੇ ਪਿੱਛੇ ਆਇਆ।
ਪਿੱਛੇ।